ਅੱਜ ਬੜਾ ਮੇਰੇ ਲਈ ਬੜਾ ਭਾਵਨਾਵਾਂ ਭਰਿਆ ਦਿਨ ਹੈ। ਅੱਜ ਮੇਰੇ ਪਿਤਾ ਜੀ ਸਵਰਗੀ ਸ਼੍ਰੀ ਖੁਸ਼ਹਾਲ ਬਹਿਲ ਜੀ ਦਾ 98ਵਾਂ ਜਨਮ ਦਿਨ ਹੈ, ਜੋ ਅਸੀਂ ਪਿਛਲੇ ਕਈ ਸਾਲਾਂ ਤੋਂ ਬਤੌਰ ਸਮਰਪਣ ਦਿਵਸ ਦੇ ਤੌਰ ਤੇ ਉਹਨੂੰ ਮਨਾਉਂਦੇ ਆ। ਔਰ ਇਸ ਦਿਨ ਉਹਨਾਂ ਦੀਆਂ ਯਾਦਾਂ ਤੇ ਹਮੇਸ਼ਾ ਹੀ ਮੇਰੇ ਪਲ ਮੇਰੇ ਅੰਗ ਸੰਗ ਰਹਿੰਦੀਆਂ ਨੇ। ਔਰ ਅੱਜ ਇਸ ਦਿਨ ਦੇ ਉੱਪਰ ਵੱਖਰੇ ਵੱਖਰੇ ਤਰ੍ਹਾਂ ਦੀ ਐਕਟੀਵਿਟੀਜ਼ ਕਰਕੇ ਉਹਨਾਂ ਨੂੰ ਯਾਦ ਵੀ ਕਰੀਦਾ ਔਰ ਜਿਹੜੀ ਗੁੜ੍ਹਤੀ ਸਾਨੂੰ ਦੇ ਕੇ ਗਏ ਨੇ, ਉਹਨੂੰ ਦੁਹਰਾਉਣ ਦੀ ਹਮੇਸ਼ਾ ਅਹਿਦ ਵੀ ਲੈਂਦੇ ਆ ਔਰ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਲਈ ਉਹਨਾਂ ਤੋਂ ਸ਼ਕਤੀ ਵੀ ਮੰਗਦੇ ਆ ਤੇ ਪਰਮਾਤਮਾ ਦਾ ਆਸ਼ੀਰਵਾਦ ਵੀ ਮੰਗਦੇ ਆ। ਮੇਰੀ ਤੀਜੀ ਪੀੜ੍ਹੀ ਪਬਲਿਕ ਲਾਈਫ ਦੇ ਵਿੱਚ ਹੈਗੀ ਆ ਔਰ ਚਾਹੇ ਉਹ ਮੇਰੇ ਦਾਦਾ ਜੀ ਦੀ ਰਾਜਨੀਤੀ ਸੀ ਜਾਂ ਮੇਰੇ ਪਿਤਾ ਜੀ ਦੀ, ਉਹਨਾਂ ਦੀ ਰਾਜਨੀਤੀ ਕੇਵਲ ਲੋਕਾਂ ਦੀ ਸੇਵਾ ਵੱਲ ਸਮਰਪਿਤ ਸੀ। ਸੇਵਾ ਔਰ ਵਿਕਾਸ ਉਹਨਾਂ ਦਾ ਉਦੇਸ਼ ਸੀਗਾ ਔਰ ਅਖਲਾਕੀ ਕਦਰਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖਣਾ, ਉਹਨਾਂ ਨੂੰ ਅਪਣਾ ਕੇ ਲੋਕਾਂ ਤੱਕ ਪਹੁੰਚਾਉਣਾ, ਉਹ ਮੈਂ ਸਮਝਦਾ ਇੱਕ ਅਮੀਰ ਵਿਰਸਾ ਮੈਨੂੰ ਵਿਰਾਸਤ ਦੇ ਵਿੱਚ ਮਿਲਿਆ। ਔਰ ਮੇਰੀ ਵੀ ਇਹੀ ਕੋਸ਼ਿਸ਼ ਰਹੀ ਆ, ਅਕਾਲ ਪੁਰਖ ਵੱਲੋਂ ਕਈ ਅਹੁਦਿਆਂ ਤੇ ਸਮਾਂ ਮਿਲਿਆ ਕੰਮ ਕਰਨ ਲਈ ਔਰ ਮੈਂ ਆਪਣੀ ਕਾਰਜਸ਼ੈਲੀ ਦੇ ਵਿੱਚ ਕੋਸ਼ਿਸ਼ ਕਰਕੇ ਉਹਨਾਂ ਅਖਲਾਕੀ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਸਮਝਦਾ ਵੀ ਸਾਡੇ ਬਜ਼ੁਰਗਾਂ ਦਾ ਇੱਕ ਬੜਾ ਅਮੀਰ ਵਿਰਸਾ, ਉਹਨਾਂ ਦੀ ਜ਼ਿੰਦਗੀ ਕੇਵਲ ਗੁਰਦਾਸਪੁਰ ਦੇ ਲੋਕਾਂ ਲਈ ਨਹੀਂ, ਪਰ ਸਾਰੇ ਸਮਾਜ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਸਥਾਨ ਹੈ। ਔਰ ਜਿਸ ਤਰੀਕੇ ਦੇ ਨਾਲ ਰਾਜਨੀਤੀ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਇੰਨਾ ਸਾਫ਼ ਸੁਥਰਾ ਰੱਖ ਜਾਣਾ, ਮੈਂ ਸਮਝਦਾ ਵੀ ਇਹ ਇੱਕ ਬਹੁਤ ਵੱਡੀ ਗੱਲ ਸੀਗੀ। ਸੋ ਅੱਜ ਗੁਰਦਾਸਪੁਰ ਪਬਲਿਕ ਸਕੂਲ ਵਿਖੇ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਹੁਣ ਤੱਕ ਤਕਰੀਬਨ 30 ਯੂਨਿਟ ਹੋ ਗਏ ਨੇ ਔਰ ਇਹ ਕੈਂਪ ਸ਼ਾਮ ਨੂੰ 3-4 ਵਜੇ ਤੱਕ ਚੱਲਣਾ। ਉਹਦੇ ਲਈ ਮੈਂ ਜਿਹੜੀ ਸਾਡੀ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਹੈ ਔਰ ਨਾਲ ਉਹਨਾਂ ਦੇ ਸਮਾਜਿਕ ਸੇਵਾ ਸੰਮਤੀ ਕਲਾਨੌਰ, ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਹਿਯੋਗ ਦੇ ਕੇ ਅੱਜ ਇਸ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ। ਅੱਜ ਉਚੇਚੇ ਤੌਰ ਦੇ ਉੱਪਰ ਜਿਹੜੇ ਸਾਡੇ ਸ਼ਹੀਦ ਸੈਨਿਕ ਪਰਿਵਾਰ ਪਰਿਸ਼ਦ ਹੈ, ਕੁੰਵਰ ਵਿੱਕੀ ਜੀ ਦੀ ਰਹਿਨੁਮਾਈ ਥੱਲੇ, ਉਹਨਾਂ ਦੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹ ਪਰਿਵਾਰ ਨੇ ਜਿਹੜੇ ਅੱਜ ਜਿੰਦਾ ਸ਼ਹੀਦ ਨੇ, ਜਿਨ੍ਹਾਂ ਨੇ ਆਪਣੇ ਬੱਚੇ, ਕਿਸੇ ਨੇ ਆਪਣਾ ਭਰਾ, ਕਿਸੇ ਨੇ ਆਪਣਾ ਪਤੀ ਇਸ ਮੁਲਕ ਦੀ ਯਕਜਹਿਤੀ ਲਈ ਵਾਰਿਆ। ਅੱਜ ਉਹਨਾਂ ਨੂੰ ਸਨਮਾਨਿਤ ਕਰਕੇ ਉਹਨਾਂ ਤੋਂ ਪ੍ਰੇਰਨਾ ਲੈਣ ਦੀ ਕੋਸ਼ਿਸ਼ ਕੀਤੀ।